ਹਲਕਾ ਸ਼੍ਰੀ ਹਰਗਵਿੰਦਪੁਰ ਦੇ ਨਜ਼ਦੀਕੀ ਪਿੰਨ ਮਚਰਾਈ ਦੇ ਨੌਜਵਾਨ ਗੁਰਸੇਵਿਕ ਸਿੰਘ ਉਪਰ ਤਿੰਨ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਪੰਜ ਤੋਂ 6 ਰਾਉਂਡ ਫਾਇਰ ਕੀਤੇ ਗਏ ਜਿਸ ਵਿੱਚ ਗੁਰਸੇਵਿਕ ਸਿੰਘ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਉਪਰੰਤ ਗੁਰਸੇਵਿਕ ਸਿੰਘ ਨੂੰ ਅੰਮ੍ਰਿਤਸਰ ਵਿਖੇ ਪ੍ਰਾਈਵੇਟ ਹਸਪੀਟਲ ਦਾਖਲ ਕਰਵਾਇਆ ਗਿਆ ਆਓ ਦੇਖਦੇ ਹਾਂ ਐਲ ਐਮ ਆਈ ਟੀਵੀ ਪੰਜਾਬ ਤੋਂ ਪੱਤਰਕਾਰ ਜਸਪਾਲ ਚੰਦਰ ਦੀ ਖਾਸ ਰਿਪੋਰਟ 365 ਸਰਤੇ ਫੋਨ ਆਇਆ ਜੀ ਤੇ ਇਥੇ ਮਚਰਾਵਾ ਪਿੰਡ ਦੇ ਵਿੱਚ ਗੁਰੂ ਗੋਰਾ ਹੈ ਮੁੰਡਾ ਗੁਰਸੇਵਕ ਸਿੰਘ ਦਾ ਨਾਮ ਇਹਦੇ ਗੋਲੀਆਂ ਮਾਰ ਕੇ ਚਲੇ ਗਏ ਨੇ ਕੋਈ ਕਮਾਣਾਵਾਲੀ ਛੈ ਨੂੰ ਤਿੰਨ ਮੋਟਰਸਾਈਕਲ ਤੇ ਨੌਜਾਨ ਸੀਗੇ ਜੋ ਫਾਇਰ ਕਰਕੇ ਕਮਾਣਾਵਾਲੀ ਛੈ ਨੂੰ ਚਲੀ ਗਏ ਕਿੰਨੇ ਰੌਂਡ ਫਾਇਰਿੰਗ ਹੋਈ ਆ ਸਾਨੂੰ 5 ਰੌਂਡ ਮਿਲੇ ਨੇ ਲੈਨ ਉਹਦੇ ਦੋ ਰੌਂਡ ਲੱਗੇ ਨੇ ਇੱਕ ਮੋਢੇ ਵਿੱਚ ਗੋਲੀ ਲੱਗੀ ਆ ਤੇ ਖਲਾਤੇ ਲੱਗੀ ਤੇ ਕਿੱਥੇ ਉਹਨਾਂ ਨੂੰ ਭੇਜਿਆ ਗਿਆ ਇਹ ਪਰਿਵਾਰ ਨੇ ਦੱਸਿਆ ਵੀ ਉਹਨਾਂ ਨੂੰ ਲਾਈਫ ਨਿਊ ਲਾਈਫ ਹਸਬੰਦਾਂ ਉੱਤਰ ਲੱਗੇ ਦੇ ਇਹ ਤਾਂ ਤੁਹਾਡੇ ਆਉਣ ਤੋਂ ਪਹਿਲੇ ਲੈ ਕੇ ਗਏ ਆ ਸਾਡੇ ਆਉਣ ਤੋਂ ਕੋਈ 2-4 ਮਿੰਟ ਪਹਿਲੇ ਲੈ ਕੇ ਚਲੇ ਗਏ ਤੇ ਕੀ ਕੋਈ ਪ੍ਰਵਾਨ ਨੇ ਰੰਜਿਸ ਦਾ ਵੀ ਕੋਈ ਕਾਰਨ ਦੱਸਿਆ ਕੋਈ ਕਿਸੇ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਆਊਗਾ ਤੁਹਾਨੂੰ ਦੱਸ ਦੋਗੇ ਤੇ ਕੋਈ ਫੁਟੇਜ ਸਾਹਮਣੇ ਆਈਆਂ ਅਸੀਂ ਲੈ ਰਹੇ ਹਾਂ ਜੇ ਸਾਰਾ ਕੁਝ ਦੇਖ ਰਹੇ ਹਾਂ ਦੇਖ ਕੇ ਜੋ ਇਨਵੈਸਟੀਗੇਸ਼ਨ ਹੋ ਜਾਏਗਾ ਤੁਹਾਨੂੰ ਦੱਸ ਦੋਗੇ ਭਾਈ ਕੀ ਨਾਂ ਤੁਹਾਡਾ ਨਿਰਮਲ ਸਿੰਘ ਕਿੱਥੋਂ ਰਹਿਣ ਵਾਲੇ ਹੋ ਮਚਰਾਮੋਂ ਭਾਈ ਤੇ ਕੀ ਘਟਨਾ ਵਾਪਰੀ ਜੀ ਅੱਜ ਹੁਣ ਨੂੰ ਕੋਈ ਪਤਾ ਨਹੀਂ ਲੱਗਾ ਅਸੀਂ ਤੇ ਅੰਦਰ ਤੁਸੀਂ ਜੀ ਉਲਟੀ ਜਿੱਦੇ ਸੀ ਬਾਹਰ ਕੌਣ ਬੇਟਾ ਕੀ ਨਾਮ ਦਾ ਗੁਰਚੇ ਸਿੰਘ ਉਮਰ ਕਿੰਨੀ ਹੈ ਉਮਰ ਹੋਣੀ 35 ਸਾਲ ਹੋ ਗਈ ਅੱਛਾ ਤੇ ਕੀ ਦੱਸਿਆ ਨੂੰ ਉਹਨਾਂ ਕੋਲੋਂ ਦੱਸਿਆ ਉਹ ਆਏ ਆ ਬੰਦੇ ਤਿੰਨ ਜਣੇ ਮੋਟਰਸਾਈਕਲ ਤੇ ਜੀ ਮੂੰਹ ਵੱਧੇ ਆ ਓਕੇ ਤੇ ਬਸ ਗੋਲੀਆਂ ਚਾਏ ਆ ਜਦੋਂ ਮੈਂ ਖੈਰ ਕੀਤੀ ਆਵਾਜ਼ ਆਈ ਭੱਜ ਕੇ ਬਾਹਰ ਗਏ ਆ ਜੀ ਕੋਈ ਗਲਤ ਬਾਤ ਨਹੀਂ ਕੋਈ ਗੋਲੀ ਵਜੀਤ ਗੱਡੀ ਚੱਜੀ ਔਰ ਚਾਚਾ ਦਾ ਨਾਲ ਚਲੇਗਾ ਤੇ ਲੈ ਦੇ ਚਲੇਗਾ ਗੋਲੀ ਕਿੱਥੇ ਕਿੱਥੇ ਲੱਗੀ ਜੀ ਉਹਨਾਂ ਦੇ ਗੋਲੀ ਇੱਕ ਤਾਂ ਗੋਡੇ ਚ ਲੱਗਦੇ ਆ ਜੀ ਇੱਕ ਇਥੇ ਮੋਢੇ ਜਾਇ ਚ अच्छा जी, जी, नहीं, नहीं, नहीं जी।, जी वो आगे जो बदली पार्ट माग या लके ਤੇ ਕੀ ਕੋਈ ਕਿਸੇ ਨਾ ਕੋ ਰਣਜਸ਼ਪਾ ਜੀ ਜਾਂ ਕਿਸੇ ਨੇ ਪੈਸੇ ਦੀ ਮੰਗ ਕੀਤੀ ਹੋਵੇ ਕਦੇ ਨਹੀਂ ਨਹੀਂ ਇਹਦੇ ਕੋਈ ਕਿਸੇ ਨਾ ਬਸ ਨਹੀਂ ਕਿਸੇ ਨਾ ਕੁਛ ਨਹੀਂ ਗਾਇ ਜੀ ਕੁਛ ਨਹੀਂ ਜਿਦਾ ਕਿਸੇ ਨਾ ਵੈਰੀ ਨਹੀਂ ਦਾ ਜਿਵੇਂ ਮੜੇ ਕੋ ਸਾਨੂੰ 10 ਬੰਨ ਜਹ ਹੁੰਦਾ ਤਾਂ ਕੋਈ ਕੋਈ ਕਿਸੇ ਨਾ ਨਹੀਂ ਹੈ ਜੀ ਤੇ ਕੋਈ ਸਿਸਟੀ ਕੈਮਰੇ ਚ ਜੇ ਫੋਟੋ ਵੀ ਆਈ ਹੈ ਗੋਲੀ ਚੜਾਉਣ ਵਾਲਿਆਂ ਦੀ ਏ ਪਤਾ ਨਹੀਂ ਆਈ ਕਿ ਨਹੀਂ ਆਈ ਮੈਂ ਵੀ ਪਤਾ ਨਹੀਂ ਬੰਦ ਹੈ ਨਹੀਂ ਖੁੱਲੇ ਵੀ ਨਹੀਂ ਮੈਨੂੰ ਨਹੀਂ ਪਤਾ ਮੈਂ ਵੀ ਤਰੀ ਦੇਖ ਜੀ ਹਾਂ ਜੀ